ਇਸ ਗਲਤੀ ਕਰਕੇ ਨਹੀਂ ਵੱਧ ਰਹੇ ਬੱਚਿਆਂ ਦੇ ਕੱਦ। ਤੁਸੀਂ ਸਾਰੇ ਜਾਣਦੇ ਹੋ, ਆਪਣੇ ਆਲੇ ਦੁਆਲੇ ਝਾਤ ਮਾਰੋ ਤੇ ਹੁਣ ਬੱਚਿਆਂ ਦੇ ਕੱਦ ਓਨੇ ਨਹੀਂ ਵੱਧ ਰਹੇ ਜਿੰਨੇ ਪਹਿਲਾਂ ਹੋਇਆ ਕਰਦੇ ਸੀ। ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਕਿ ਹਰ ਲੜਕਾ ਹੋਵੇ ਭਾਵੇਂ ਲੜਕੀ ਹੋਵੇ, ਹਰ ਇੱਕ ਬਹੁਤ ਜਵਾਨ ਹੁੰਦਾ ਸੀ। ਭਾਵੇਂ ਕਿ ਉਹ ਲੜਕਾ ਆ ਤਾਂ ਉਸ ਦਾ ਕੱਦ 7 ਫੁੱਟ ਹੋ ਜਾਂਦਾ ਸੀ, ਲੜਕੀ ਦਾ 6 ਫੁੱਟ ਤੱਕ ਕੱਦ ਵੱਧ ਜਾਂਦਾ ਸੀ। ਪਰ ਹੁਣ ਵੇਖਣ ਵਿੱਚ ਆ ਰਿਹਾ ਆ ਕਿ ਲੜਕੇ ਲੜਕੀਆਂ ਦੇ ਕੱਦ ਜਿਹੜੇ ਉਹ ਨਹੀਂ ਵੱਧ ਰਹੇ। ਕੀ ਕਾਰਨ ਇਹਦੇ ਪਿੱਛੇ? ਮਾਂ-ਬਾਪ ਵੀ ਬਹੁਤ ਚਿੰਤਤ ਆ ਇਸ ਗੱਲ ਨੂੰ ਲੈ ਕੇ ਕਿ ਬੱਚਿਆਂ ਦੇ ਕੱਦ ਨਹੀਂ ਵੱਧ ਰਹੇ। DNA ਦਾ ਕਾਰਨ ਵੀ ਹੈ, ਪਰ ਕੁਛ ਮਾਂ-ਬਾਪ ਤਾਂ ਜਵਾਨ ਨੇ, ਪਰ ਉਹਨਾਂ ਦੇ ਬੱਚਿਆਂ ਦੇ ਕੱਦ ਵੀ ਘੱਟ ਨੇ। ਤੇ ਜਿਨ੍ਹਾਂ ਦੇ ਕੱਦ ਘੱਟ ਨੇ, ਚਲੋ ਉਹ ਤੇ ਮੰਨਿਆ ਮਾਂ-ਬਾਪ ਜ਼ਿਆਦਾ ਲੰਬੇ ਨਹੀਂ ਆ, ਤਾਂ ਕਰਕੇ ਬੱਚਿਆਂ ਦੇ ਕੱਦ ਛੋਟੇ ਆ। ਪਰ ਜਿਹੜੇ ਮਾਂ-ਬਾਪ ਖੁਦ 6 ਫੁੱਟ 7 ਫੁੱਟ ਆ, ਉਹਨਾਂ ਦੇ ਬੱਚਿਆਂ ਦੇ ਕੱਦ ਵੀ 4, 4.5 ਫੁੱਟ ਤੱਕ ਆ ਕੇ ਰੁਕ ਜਾਂਦੇ ਆ। ਇਹ ਗੱਲ ਸੋਚਣ ਵਾਲੀ ਤੇ ਹੈ ਕਿ ਅਸੀਂ ਕਿੱਥੇ ਗਲਤੀ ਕਰ ਰਹੇ ਹਾਂ, ਕਿਉਂ ਸਾਡੇ ਬੱਚਿਆਂ ਦੇ ਕੱਦ ਨਹੀਂ ਵੱਧ ਰਹੇ। ਕੱਦ ਤਾਂ ਹੀ ਵਧਣਗੇ ਜੇ ਹੱਡੀਆਂ ਮਜ਼ਬੂਤ ਹੋਣਗੀਆਂ ਤੇ ਤਾਂ ਹੀ ਹੱਡੀਆਂ ਵਧਣਗੀਆਂ। ਜੇ ਹੱਡੀਆਂ ਮਜ਼ਬੂਤ ਹੋਣ ਦੀ ਬਜਾਏ, ਵਧਣ ਦੀ ਬਜਾਏ ਖੁਰਨ ਲੱਗ ਜਾਣ ਤਾਂ ਫਿਰ ਕੱਦ ਕਿਵੇਂ ਵਧਣਗੇ? ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਬੱਚਾ ਪੈਦਾ ਹੁੰਦਾ ਆ ਤਾਂ ਜੇਕਰ ਬੱਚੇ ਨੂੰ ਓਪਰਾ ਦੁੱਧ ਲਾਇਆ ਜਾਵੇ ਤਾਂ ਫਿਰ ਪਲਾਸਟਿਕ ਦੀਆਂ ਬੋਤਲਾਂ ਵਿੱਚ ਬੱਚੇ ਨੂੰ ਦੁੱਧ ਬਣਾ ਕੇ ਦਿੱਤਾ ਜਾਂਦਾ ਏ। ਜੇਕਰ ਬੋਤਲ ਤੁਸੀਂ ਕੱਚ ਦੀ ਲੈ ਲਈ ਤਾਂ ਫਿਰ ਉਹ ਭਾਂਡਾ ਜਿਸ ਵਿੱਚ ਤੁਸੀਂ ਬੜੇ ਪਿਆਰ ਨਾਲ ਦੁੱਧ ਬਣਾਉਂਦੇ ਜੇ, ਸੌਂਫ ਪਾਉਂਦੇ ਜੇ, ਇਲਾਚੀ ਪਾਉਂਦੇ ਜੇ ਤੇ ਫਿਰ ਦੁੱਧ ਤਿਆਰ ਕਰਦੇ ਜੇ, ਤੇ ਉਹ ਦੁੱਧ ਬਣਾਉਣ ਵਾਲਾ ਭਾਂਡਾ ਅਸੀਂ ਅਲਮੀਨੀਅਮ ਦਾ ਲੈ ਲਿਆ ਤੇ ਫਿਰ ਅਲਮੀਨੀਅਮ ਦੇ ਭਾਂਡੇ ਵਿੱਚ ਤਿਆਰ ਕਰਕੇ ਬੱਚੇ ਨੂੰ ਦੁੱਧ ਦੇ ਦਿੱਤਾ। ਤੇ ਫਿਰ ਬੱਚਾ ਜਦੋਂ ਵੱਡਾ ਹੁੰਦਾ ਆ ਤਾਂ ਫਿਰ ਸਬਜ਼ੀਆਂ ਅਲਮੀਨੀਅਮ ਦੇ ਭਾਂਡਿਆਂ ਵਿੱਚ ਅਸੀਂ ਬਣਾ ਕੇ ਬੱਚਿਆਂ ਨੂੰ ਖਵਾਉਂਦੇ ਹਾਂ, ਦਾਲਾਂ ਅਲਮੀਨੀਅਮ ਦੇ ਕੁੱਕਰਾਂ ਵਿੱਚ ਬਣਾ ਕੇ ਬੱਚਿਆਂ ਨੂੰ ਖਵਾਉਂਦੇ ਹਾਂ। ਜਦੋਂ ਅਸੀਂ ਭਾਂਡੇ ਹੀ ਅਲਮੀਨੀਅਮ ਦੇ ਵਰਤ ਰਹੇ ਹਾਂ ਤਾਂ ਫਿਰ ਬੱਚਿਆਂ ਦੇ ਕੱਦ ਕਿਵੇਂ ਵਧਣਗੇ? ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਅਲਮੀਨੀਅਮ ਦੇ ਭਾਂਡੇ ਵਿੱਚ ਕੋਈ ਚੀਜ਼ ਆਪਾਂ ਤਿਆਰ ਕਰਦੇ ਹਾਂ ਤਾਂ ਉਸ ਚੀਜ਼, ਭਾਵੇਂ ਦੁੱਧ ਹੋਵੇ, ਭਾਵੇਂ ਸਬਜ਼ੀ ਹੋਵੇ ਤੇ ਭਾਵੇਂ ਦਾਲਾਂ ਹੋਣ, ਉਹਨਾਂ ਦਾ 65 ਤੋਂ 70% ਤੱਤ ਜਿਹੜੇ ਆ ਉਹ ਨਸ਼ਟ ਹੋ ਜਾਂਦੇ ਅਲਮੀਨੀਅਮ ਦੇ ਭਾਂਡੇ ਵਿੱਚ ਜਦੋਂ ਕੋਈ ਸਬਜ਼ੀ ਤਿਆਰ ਕਰੀਦੀ ਆ। ਤਾਂ ਫਿਰ ਪਿੱਛੇ ਕੀ ਰਹਿ ਗਿਆ? 30%। ਤੇ ਫਿਰ ਅਸੀਂ ਕੀ ਖਾ ਰਹੇ ਹਾਂ? ਜੇਕਰ ਜੰਮਦੇ ਬੱਚੇ ਨੂੰ ਦੁੱਧ ਅਸੀਂ ਅਲਮੀਨੀਅਮ ਦੇ ਭਾਂਡੇ ਵਿੱਚ ਬਣਾ ਕੇ ਦਿੱਤਾ ਤਾਂ ਦੁੱਧ ਦੇ ਵਿੱਚੋਂ ਜਿਹੜੇ ਤੱਤ ਚਾਹੀਦੇ ਸੀ ਉਹ ਤਾਂ 70% ਨਸ਼ਟ ਹੋ ਗਏ।
ਤੇ ਫਿਰ ਬੱਚੇ ਨੂੰ ਅਸੀਂ ਦੁੱਧ ਕੀ ਪਿਆਇਆ? ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਮੇਰੀਆਂ ਭੈਣਾਂ ਆਟਾ ਗੁੰਨ੍ਹਣ ਲੱਗਿਆਂ ਪਰਾਤਾਂ ਵੀ ਐਲੂਮੀਨੀਅਮ ਦੀਆਂ ਵਰਤਦੀਆਂ ਨੇ ਤੇ ਆਹ ਫੈਂਸੀ ਗਲਾਸ ਵੀ ਕਈ ਵਾਰ ਐਲੂਮੀਨੀਅਮ ਦੇ ਵਰਤੇ ਜਾਂਦੇ ਨੇ। ਉਹਨਾਂ ਵਿੱਚ ਕੋਲਡ ਡਰਿੰਕ, ਨਿੰਬੂ ਪਾਣੀ ਅਸੀਂ ਪਾ ਕੇ ਪੀਂਦੇ ਹਾਂ, ਤਾਂ ਅਸੀਂ ਤਾਂ ਜ਼ਹਿਰ ਪੀ ਰਹੇ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਐਲੂਮੀਨੀਅਮ ਦੇ ਭਾਂਡੇ ਵਿੱਚ ਆਪਾਂ ਕੋਈ ਸਬਜ਼ੀ ਤਿਆਰ ਕਰੀਏ, ਤਾਂ ਉਹ ਐਲੂਮੀਨੀਅਮ ਵੀ ਤਾਂ ਘੁਲ ਕੇ ਸਾਡੇ ਅੰਦਰ ਹੀ ਜਾਂਦੀ ਹੈ ਤੇ ਐਲੂਮੀਨੀਅਮ ਹੱਡੀਆਂ ਨੂੰ ਖੋਰਨ ਦਾ ਕੰਮ ਕਰਦੀ ਹੈ। ਤੇ ਜੇਕਰ ਬੱਚਿਆਂ ਦੀਆਂ ਹੱਡੀਆਂ ਖੁਰਨ ਲੱਗ ਗਈਆਂ, ਤਾਂ ਮਜ਼ਬੂਤ ਕਿੱਥੋਂ ਬਣਨਗੀਆਂ ਤੇ ਕੱਦ ਕਿੱਥੋਂ ਲੰਬੇ ਹੋਣਗੇ? ਇਸ ਲਈ ਅਸੀਂ ਗਲਤੀ ਕਰ ਰਹੇ ਹਾਂ। ਆਓ ਆਪਾਂ ਇਸ ਗਲਤੀ ਨੂੰ ਸੁਧਾਰੀਏ, ਆਪਣੇ ਬੱਚਿਆਂ ਨੂੰ ਸਟੀਲ ਦੇ ਬਰਤਨਾਂ ਦੇ ਵਿੱਚ ਸਬਜ਼ੀਆਂ, ਦੁੱਧ ਤਿਆਰ ਕਰਕੇ ਦਈਏ ਤੇ ਆਟਾ ਗੁੰਨ੍ਹਣ ਲਈ ਵੀ ਸਟੀਲ ਦੀਆਂ ਜਾਂ ਪਿੱਤਲ ਦੀਆਂ ਪਰਾਤਾਂ ਦੀ ਵਰਤੋਂ ਕਰੀਏ, ਤਾਂ ਕਿ ਸਾਡੇ ਬੱਚਿਆਂ ਦੇ ਕੱਦ ਵੀ ਲੰਬੇ ਹੋਣ ਤੇ ਸਾਡੇ ਬੱਚੇ ਸਿਹਤਮੰਦ ਵੀ ਰਹਿਣ। ਤੁਸੀਂ ਸਾਰੇ ਬਹੁਤ ਚਿੰਤਤ ਹੋ ਇਸ ਗੱਲ ਨੂੰ ਲੈ ਕੇ ਕਿ ਬੱਚਿਆਂ ਦੇ ਕੱਦ ਨਹੀਂ ਵੱਧ ਰਹੇ। ਇਸ ਕਰਕੇ ਆਓ ਰਲ ਮਿਲ ਕੇ ਆਪਾਂ ਇਹਨਾਂ ਗਲਤੀਆਂ ਨੂੰ ਸੁਧਾਰੀਏ। ਖੁਸ਼ ਰਹੋ, ਤੰਦਰੁਸਤ ਰਹੋ।